Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ, ਤੇ ਜੇ ਤੁਹਾਨੂੰ ਨਿਬੰਧ ਆਏਗਾ, ਤੁਸੀਂ ਤਾਂ ਵੀ ਆਹੀ ਨੋਟ ਕਰਨਾ, ਠੀਕ ਹੈ? ਪੈਰਾ ਰਚਨਾ ਜਾਂ ਨਿਬੰਧ ਕਰਾਂਗੇ, ਮੇਲਿਆਂ ਦਾ ਬਦਲਦਾ ਰੂਪ। Now let's start. Punjab ਮੇਲਿਆਂ ਤੇ ਤਿਉਹਾਰਾਂ ਦਾ ਦੇਸ਼ ਹੈ। ਇਹਨਾਂ ਦਾ ਸੰਬੰਧ ਸਾਡੇ ਸੱਭਿਆਚਾਰਕ, ਧਾਰਮਿਕ, ਇਤਿਹਾਸਿਕ ਵਿਰਸੇ ਨਾਲ ਹੈ। ਇਹਨਾਂ ਵਿੱਚੋਂ ਕੁਝ ਮੇਲੇ ਤੇ ਤਿਉਹਾਰ ਕੌਮੀ ਪੱਧਰ ਦੇ ਹਨ, ਜਿਹੜੇ ਕਿ ਪੰਜਾਬ ਵਿੱਚ ਬੜੀ ਧੂਮ-ਧਾਮ ਨਾਲ ਮਨਾਏ ਜਾਂਦੇ ਹਨ। ਵਿਸਾਖੀ, ਬਸੰਤ, ਦੁਸਹਿਰਾ, ਕ੍ਰਿਸ਼ਨ ਜਨਮਅਸ਼ਟਮੀ ਤੇ ਰਾਮ ਨੌਮੀ ਦੇ ਮੌਕਿਆਂ 'ਤੇ ਲੱਗਣ ਵਾਲੇ ਮੇਲੇ ਕੌਮੀ ਪੱਧਰ 'ਤੇ ਹਨ। ਇਹਨਾਂ ਤੋਂ ਬਿਨਾਂ ਪੰਜਾਬ ਵਿੱਚ ਭਿੰਨ-ਭਿੰਨ ਥਾਵਾਂ ਤੋਂ ਬਹੁਤ ਸਾਰੇ ਸਥਾਨਕ ਮੇਲੇ ਵੀ ਲੱਗਦੇ ਹਨ। ਇਹਨਾਂ ਵਿੱਚੋਂ ਬਹੁਤ ਸਾਰੇ ਮੇਲੇ ਧਾਰਮਿਕ ਹਨ, ਜਿਹੜੇ ਕਿ ਪੀਰਾਂ, ਫਕੀਰਾਂ ਦੇ ਮਜ਼ਾਰਾਂ, ਦੇਵੀ ਦੇਵਤਿਆਂ ਦੇ ਇਤਿਹਾਸਿਕ ਤੇ ਮਿਥਿਹਾਸਿਕ ਸਥਾਨਾਂ ਅਤੇ ਗੁਰਧਾਮਾਂ 'ਤੇ ਲੱਗਦੇ ਹਨ। ਪੁਰਾਣੇ ਸਮੇਂ ਵਿੱਚ ਇਹਨਾਂ ਮੇਲਿਆਂ ਵਿੱਚ ਬੜੀ ਰੌਣਕਾਂ ਹੁੰਦੀਆਂ ਸੀ, ਯਾਨੀ ਕਿ ਪਹਿਲੇ ਦੇ ਟਾਈਮ ਵਿੱਚ ਮੇਲੇ 'ਚ ਬੜੀਆਂ ਰੌਣਕਾਂ ਹੁੰਦੀਆਂ ਸੀ, ਪਰੰਤੂ ਹੁਣ ਲੋਕਾਂ ਕੋਲ ਵਿਹਲ ਦੀ ਕਮੀ ਆ ਜਾਣ ਕਰਕੇ ਇਹਨਾਂ ਵਿੱਚ ਰੌਣਕਾਂ ਘੱਟ ਗਈ ਹੈ, ਯਾਨੀ ਕਿ ਲੋਕਾਂ ਕੋਲ ਟਾਈਮ ਹੀ ਨਹੀਂ ਹੈ ਕਿ ਉਹ ਮੇਲੇ ਵੇਖਣ ਜਾ ਸਕਣ, ਠੀਕ ਹੈ। ਅੱਜ ਦੇ ਮਨੁੱਖ ਲਈ ਦੋ-ਦੋ ਦਿਨ ਜਾਂ ਇੱਕ ਪੂਰਾ ਦਿਨ ਮੇਲੇ ਵਿੱਚ ਗੁਜ਼ਾਰਨਾ ਔਖਾ ਹੈ। ਮੇਲਾ ਪੁਰਾਣੇ ਲੋਕਾਂ ਦੇ ਮਨੋਰੰਜਨ ਦਾ ਸਾਧਨ ਵੀ ਸੀ, ਪਰੰਤੂ ਵਰਤਮਾਨ ਸਮੇਂ ਵਿੱਚ, ਯਾਨੀ ਕਿ ਵਰਤਮਾਨ ਮਤਲਬ ਪ੍ਰੈਜ਼ੈਂਟ ਵਿੱਚ, ਵਿਗਿਆਨ ਨੇ ਮਨੁੱਖ ਨੂੰ ਰੇਡੀਓ, ਟੈਲੀਵਿਜ਼ਨ, ਵੀਡੀਓ ਤੇ ਫਿਲਮਾਂ ਆਦਿ ਮਨੋਰੰਜਨ ਦੇ ਸਾਧਨ ਦਿੱਤੇ ਹਨ। ਪਹਿਲੇ ਲੋਕੀ ਮੇਲਾ ਤਾਂ ਵੀ ਵੇਖਣ ਜਾਂਦੇ ਸੀ ਕਿਉਂਕਿ ਉਹਨਾਂ ਕੋਲ ਟੀਵੀ, ਟੈਲੀਵਿਜ਼ਨ, ਰੇਡੀਓ ਨਹੀਂ ਹੁੰਦਾ ਸੀ। ਜੇ ਟੀਵੀ ਹੁੰਦਾ ਸੀ ਤੇ ਕਿਤੇ ਇੱਕ ਜਣੇ ਕੋਲ ਹੁੰਦਾ ਸੀ, ਕਿਸੇ ਇੱਕ ਘਰ ਵਿੱਚ ਹੁੰਦਾ ਸੀ, ਪਰ ਅੱਜ ਕੱਲ੍ਹ ਹਰ ਇੱਕ ਜਣੇ ਕੋਲ ਟੀਵੀ, ਰੇਡੀਓ ਤੇ ਫੋਨ ਹੈ। ਤੇ ਉਦੋਂ ਮਨੋਰੰਜਨ ਦੇ ਸਾਧਨ ਸਿਰਫ ਮੇਲਾ ਸੀ ਤੇ ਹੁਣ ਇਹ ਸਾਰੀਆਂ ਚੀਜ਼ਾਂ ਜੋ ਕਿ ਥੋੜ੍ਹੇ ਸਮੇਂ ਵਿੱਚ ਹੀ ਘਰ ਬੈਠਿਆਂ ਦਾ ਰੱਜਵਾਂ ਮਨੋਰੰਜਨ ਕਰ ਦਿੰਦੇ ਹਨ। ਰੇਡੀਓ ਤੇ ਟੈਲੀਵਿਜ਼ਨ ਤਾਂ ਘਰ ਘਰ ਹਨ। ਇਸ ਕਰਕੇ ਮਨੋਰੰਜਨ ਦੀ ਖਾਤਰ ਲੋਕਾਂ ਵਿੱਚ ਮੇਲਿਆਂ ਦੀ ਰੁਚੀ ਘੱਟ ਗਈ ਹੈ। ਅੱਜ ਦੇ ਲੋਕ ਸਫਾਈ ਪਸੰਦ ਹੋਣ ਕਰਕੇ ਮੇਲਿਆਂ ਵਿਚਲੀ ਮਿੱਟੀ ਭਰੇ ਭਰਪੂਰ ਤੇ ਮੱਖੀਆਂ ਭਰੀਆਂ ਮਿਠਾਈਆਂ ਖਾਣੀਆਂ ਵੀ ਪਸੰਦ ਨਹੀਂ ਕਰਦੇ। ਹਾਈਜੀਨਿਕ ਹੋ ਗਿਆ ਲੋਕ, ਤੇ ਉਹ ਕਹਿੰਦੇ ਆ ਕਿ ਇਹ ਮੱਖੀਆਂ ਵਾਲੀ ਜਿਹੜੀ ਮਿਠਾਈ ਹੈ ਨਾ, ਬਿਮਾਰ ਹੋ ਜਾਂਗੇ, ਉਹ ਜ਼ਿਆਦਾ ਹੈਲਥ ਕੌਨਸ਼ੀਅਸ ਹੋ ਗਿਆ, ਤੇ ਇਸ ਕਰਕੇ ਉਹ ਕੀ ਕਰਦੇ ਆ, ਮਿਠਾਈਆਂ ਮਠੂਈਆਂ ਖਾਣੀਆਂ ਅਵੋਇਡ ਹੀ ਕਰਦੇ ਆ, ਠੀਕ ਹੈ। ਮੇਲਿਆਂ ਵਿੱਚ ਰੌਣਕਾਂ ਲਾਉਣ ਵਾਲੇ ਨਾ ਹੁਣ ਕੁੱਕੜਬਾਜ਼ ਹਨ ਤੇ ਨਾ ਹੀ ਬਟੇਰਬਾਜ਼, ਨਾ ਨਾਚ ਰਹੇ ਹਨ ਤੇ ਨਾ ਹੀ ਕਬੱਡੀ। ਅਜਿਹੇ ਕੁਝ ਕਾਰਨਾਂ ਕਰਕੇ ਮੇਲਿਆਂ ਵਿੱਚ ਲੋਕਾਂ ਦੀ ਦਿਲਚਸਪੀ ਘੱਟ ਗਈ ਹੈ, ਕਿਉਂਕਿ ਇਸ ਕਾਰਨ ਉੱਥੇ ਪਕੌੜੇ, ਮਿਠਾਈਆਂ, ਖਿਡੌਣਿਆਂ ਤੇ ਹੋਰ ਖੇਡਾਂ ਤਮਾਸ਼ਿਆਂ ਦੀਆਂ ਦੁਕਾਨਾਂ ਵੀ ਘੱਟ ਗਈਆਂ ਹਨ, ਕਿਉਂਕਿ ਇਹਨਾਂ ਚੀਜ਼ਾਂ ਦੇ ਵਪਾਰੀਆਂ ਨੂੰ ਗਾਹਕ ਘੱਟ ਲੱਭਦੇ ਹਨ। ਅੱਜ ਕੱਲ੍ਹ ਰਵਾਇਤੀ ਮੇਲਿਆਂ ਨਾਲੋਂ ਕਿਤੇ ਕਿਤੇ ਸਕੂਲਾਂ, ਕਾਲਜਾਂ, ਕਲੱਬਾਂ ਅਤੇ ਸਰਕਾਰ ਦੇ ਵੱਖ ਵੱਖ ਮਹਿਕਮਿਆਂ ਵੱਲੋਂ ਹੀ ਮੇਲਿਆਂ ਦਾ ਪ੍ਰਬੰਧ ਕੀਤਾ ਜਾਂਦਾ ਹੈ, ਪਰ ਇਹ ਮੇਲਿਆਂ ਨਾਲੋਂ ਵਧੇਰੇ ਇਸ ਪ੍ਰਕਾਰ ਦੇ ਸਮਾਗਮ ਜਾਂ ਪ੍ਰਦਰਸ਼ਨੀਆਂ ਹੁੰਦੀਆਂ ਹਨ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਰਵਾਇਤੀ ਮੇਲਿਆਂ ਵਿੱਚ ਆਮ ਲੋਕਾਂ ਦੀ ਰੁਚੀ ਜਿਹੜੀ ਹੈ, ਉਹ ਘੱਟ ਗਈ ਹੈ, ਠੀਕ ਹੈ। ਯਾਨੀ ਕਿ ਅੱਜ ਕੱਲ੍ਹ ਮੇਲਿਆਂ ਦਾ ਜਿਹੜਾ ਰੂਪ ਹੈ, ਉਹ ਬਿਲਕੁਲ ਹੀ ਬਦਲ ਗਿਆ ਪਹਿਲੇ ਟਾਈਮ ਦੇ ਨਾਲੋਂ, ਠੀਕ ਹੈ।